ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, 18ਜਨਵਰੀ 2025 ਨੂੰ ਜਿਹੜਾ ਪੇਪਰ ਹੋਇਆ, ਉਹਦੇ ਆਪਾਂ 55 ਨੰਬਰ ਸਵਾਲ ਦੇ ਉੱਤੇ ਪਹੁੰਚ ਗਏ। ਬੇਟਾ, ਧਿਆਨ ਨਾਲ ਦੇਖੋ। ਕਹਿੰਦਾ 33/40 ਵਿੱਚੋਂ ਕੀ ਘਟਾਇਆ ਜਾਵੇ ਕਿ 11/40 ਪ੍ਰਾਪਤ ਹੋਵੇ? ਤਾਂ ਬੇਟਾ, ਅਸੀਂ ਇਦਾਂ ਦਾ ਸਵਾਲ ਜਦੋਂ ਆਉਂਦਾ ਤਾਂ ਅਸੀਂ ਕਹਿੰਦੇ ਆ ਮੰਨੋ x ਘਟਾਇਆ ਜਾਵੇ, ਘਟਾਇਆ ਜਾਵੇ, x ਘਟਾਇਆ ਜਾਵੇ ਤਾਂ 33/40, ਹੁਣ ਰਕਮ ਕੀ ਬਣ ਗਈ? 33/40 ਘਟਾਓ x ਬਰਾਬਰ 11/40। ਠੀਕ ਹੈ ਬੇਟਾ। ਤਾਂ ਹੁਣ ਬੇਟਾ ਆ ਘਟਾਓ ਦਾ x ਉਧਰ ਲੈ ਜਾਓ, 11/40 ਇੱਧਰ ਲਿਆਓ, ਕਿਉਂਕਿ ਆਪਾਂ x ਦੀ ਕੀਮਤ ਕੱਢਣੀ ਹੈ ਨਾ, ਤੇ ਇਹ ਫਿਰ x ਦੀ ਕੀਮਤ ਆ ਜਾਊਗੀ 33/40 ਘਟਾਓ ਆ 11/40 ਇੱਧਰ ਆ ਕੇ ਘਟਾਓ ਦੇ ਬਣ ਗਏ, ਘਟਾਓ 11/40 ਬਰਾਬਰ x ਇੱਧਰ ਜਾ ਕੇ ਮਾਈਨਸ ਦੇ ਜਮ੍ਹਾਂ ਦੇ ਹੋ ਗਏ। ਤਾਂ 33 ਚੋਂ 11 ਗਏ ਬੇਟਾ, ਕਿਉਂਕਿ ਹਰ ਬਰਾਬਰ ਹੈ ਇਹਦਾ, ਹਰ ਬਰਾਬਰ ਆ ਤਾਂ ਉੱਪਰਲੀ ਰਕਮ ਸਿੱਧੀ ਘਟਾ ਦਿੰਨੇ ਆ। 33 ਚੋਂ 11 ਗਏ 22, ਤਾਂ x ਆ ਗਿਆ ਬੇਟਾ ਸਾਡੇ ਕੋਲ, x ਬਰਾਬਰ ਹੈ 22/40। ਠੀਕ ਹੈ ਬੇਟਾ, ਇਹ ਆਪਾਂ ਦੇਖ ਲੈਂਦੇ ਆਲਟਰਨੇਟਿਵ ਆਨਸਰ ਉਹਨੇ ਕੱਟ ਕੇ ਲਾਇਆ ਕਿ ਸਿੱਧਾ ਦਿੰਦਾ ਪਿਆ ਆ। ਤਾਂ ਬੇਟਾ ਇਹ 2 ਨਾਲ ਕੱਟਿਆ ਹੋਇਆ ਇਹਨੇ, 2 2 11 ਤੇ 2 ਤੇ 20, 11/20 ਹੈ ਜਿਹੜਾ ਇਹਦਾ ਉੱਤਰ ਆਉਂਦਾ ਪਿਆ। ਤਾਂ ਬੇਟਾ A1 ਆ ਜਿਹੜਾ ਸਾਡਾ ਰਾਈਟ ਆਨਸਰ ਬਣਦਾ ਪਿਆ, A1 ਨੂੰ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਅੱਗੇ ਆ ਗਿਆ ਬੇਟਾ ਸਵਾਲ ਨੰਬਰ 56। ਕਹਿੰਦਾ ਇੱਕ ਦੁਕਾਨਦਾਰ 5 ਟਾਫੀ 1 ਰੁਪਏ ਦੀ ਦਰ ਉੱਤੇ ਖਰੀਦਦਾ ਹੈ ਤੇ 4 ਟਾਫੀ 1 ਰੁਪਏ ਦੀ ਦਰ ਉੱਤੇ ਵੇਚਦਾ ਹੈ। 125 ਰੁਪਏ ਲਾਭ ਕਮਾਉਣ ਲਈ ਉਹ ਕਿੰਨੀਆਂ ਟਾਫੀਆਂ ਵੇਚੇਗਾ? ਠੀਕ ਹੈ ਬੇਟਾ, ਤਾਂ 5 ਟਾਫੀ 1 ਰੁਪਏ ਦੀ ਦਰ ਉੱਤੇ ਖਰੀਦਦਾ, ਇੱਕ ਟਾਫੀ ਦਾ ਖਰੀਦ ਮੁੱਲ, ਇੱਕ ਟਾਫੀ ਦਾ ਖਰੀਦ ਮੁੱਲ, 5 ਟਾਫੀਆਂ 1 ਰੁਪਏ ਦੀਆਂ ਬੇਟਾ, 100 ਬਟਾ 5, 20 ਪੈਸੇ ਆ ਗਿਆ। ਇੱਕ ਟਾਫੀ ਦਾ ਖਰੀਦ ਮੁੱਲ ਕਿੰਨਾ ਆ ਗਿਆ? 20 ਪੈਸੇ ਆ ਗਿਆ। ਠੀਕ ਹੈ ਬੇਟਾ, ਤੇ ਇੱਕ ਟਾਫੀ ਦਾ ਵੇਚ ਮੁੱਲ ਕੱਢ ਲੈਂਦੇ ਆ। ਇੱਕ ਟਾਫੀ ਦਾ ਵੇਚ ਮੁੱਲ ਕਿੰਨੀਆਂ ਵੇਚਦਾ ਪਿਆ ਬੇਟਾ? 1 ਰੁਪਏ ਦੀਆਂ 4, ਤਾਂ ਇਹ ਬੇਟਾ 100 ਬਟਾ 4 ਆ ਜਾਊਗਾ, 4 ਤੇ 25 ਆ ਗਿਆ, ਤਾਂ 25 ਪੈਸੇ ਆ ਗਿਆ। ਹਾਂ ਬੇਟਾ, ਹੁਣ ਉਹਨੇ ਜਿਹੜੇ ਹੈਗੇ ਇੱਕ ਟਾਫੀ ਖਰੀਦੀ 20 ਪੈਸੇ ਦੀ ਸੀ, ਵੇਚੀ 25 ਪੈਸੇ ਦੀ। ਇੱਕ ਟਾਫੀ, ਇਸ ਲਈ ਇੱਕ ਟਾਫੀ ਤੇ ਲਾਭ ਬਰਾਬਰੇ 25 ਘਟਾਓ 20 is equal to 5 ਪੈਸੇ।
ਇੱਕ ਟਾਫੀ ਤੇ ਕਿੰਨਾ ਲਾਭ ਹੋ ਗਿਆ ਬੇਟਾ? 5 ਪੈਸੇ ਲਾਭ ਹੋ ਗਿਆ ਹੁਣ, ਹੈ ਨਾ? ਤੇ ਉਹ ਕਹਿੰਦਾ ਲਾਭ ਕਿੰਨਾ ਚਾਹੀਦਾ ਸਾਨੂੰ? 2500 ਰੁਪਈਏ। 2500 ਰੁਪਈਏ ਦਾ ਮਤਲਬ ਪੈਸਿਆਂ ਦੇ ਵਿੱਚ ਹੈ, ਹੈ ਨਾ? ਤੇ ਇੱਥੇ ਬੇਟਾ ਆਪਾਂ ਅਨੁਪਾਤ ਲਾ ਦਾਂਗੇ। ਅਨੁਪਾਤ ਕੀ ਲਾਵਾਂਗੇ ਅਸੀਂ? ਅਨੁਪਾਤ ਇੱਥੇ ਲਾ ਦਾਂਗੇ ਵੀ ਟਾਫੀਆਂ ਲਾਭ, ਟਾਫੀਆਂ ਤੇ ਲਾਭ। ਇਹ ਬੇਟਾ ਆਪਾਂ ਪਹਿਲਾਂ ਕੱਢਿਆ ਹੋਇਆ ਸਵਾਲ। ਜੇਕਰ ਬੇਟਾ ਇੱਕ ਟਾਫੀ ਆ ਤਾਂ ਲਾਭ ਕਿੰਨਾ ਹੁੰਦਾ ਪਿਆ? 5 ਪੈਸੇ, ਠੀਕ ਹੈ, ਲਾਭ ਪੈਸਿਆਂ ਦੇ ਵਿੱਚ ਹੈ। ਤੇ ਹੁਣ ਉਹ ਕਹਿੰਦਾ ਕਿੰਨੀਆਂ ਟਾਫੀਆਂ ਵੇਚੂਗਾ ਉਹ, ਕਿੰਨੀਆਂ ਟਾਫੀਆਂ? ਅਸੀਂ ਟਾਫੀਆਂ ਦੀ ਸੰਖਿਆ x ਮੰਨ ਲੈਂਦੇ ਆ ਤੇ ਲਾਭ ਕਿੰਨਾ ਹੋਣਾ ਚਾਹੀਦਾ ਸਾਨੂੰ? 125 ਰੁਪਈਏ। ਤਾਂ ਲਾਭ ਬੇਟਾ ਇਹ ਵੀ ਆਪਾਂ ਪੈਸਿਆਂ ਦੇ ਵਿੱਚ ਕਰਾਂਗੇ, 125 ਗੁਣਾ 100 ਕਰ ਦਵਾਂਗੇ। ਗੱਲ ਸਮਝ ਲੱਗ ਗਈ ਬੇਟਾ? ਇੱਥੇ ਵੀ ਪੈਸੇ ਬਣਾ ਲਏ ਕਿਉਂਕਿ ਇੱਧਰ ਪੈਸੇ ਆ ਨਾ। ਇੱਕ ਟਾਫੀ ਤੇ ਲਾਭ 5 ਪੈਸੇ ਆ, ਕਿੰਨੀਆਂ ਟਾਫੀਆਂ ਤੇ 125 ਗੁਣਾ 100 ਪੈਸੇ ਲਾਭ ਹੋਊਗਾ? ਅਸੀਂ ਕੱਢਣੀ ਤਾਂ ਟਾਫੀਆਂ ਦੀ ਸੰਖਿਆ। ਇਹਦੇ ਵਿੱਚ ਬੇਟਾ ਸਮਾਨ ਅਨੁਪਾਤ ਦੇ ਵਿੱਚ ਪਹਿਲਾ ਗੁਣਾ ਚੌਥਾ ਤੇ ਦੂਜਾ ਗੁਣਾ ਤੀਜਾ, ਤਾਂ 5x ਬਰਾਬਰ ਏ 125 ਗੁਣਾ 100। ਠੀਕ ਹੈ ਬੇਟਾ, ਆਹ 5 ਨੇ ਇੱਧਰ ਆ ਕੇ ਡਿਵਾਈਡ ਹੋ ਜਾਣਾ, ਇਹਦੇ ਨਾਲ ਭਾਗ ਹੋ ਜਾਣਾ ਤੇ ਇਹ ਕੱਟੇ ਜਾਣੇ। 5 ਦੂਣੀ 10, ਪੰਜੂ ਪੰਜਾ 25, ਤੇ x ਬਰਾਬਰ ਹੈ 25 ਗੁਣਾ 100, 2500। ਕਿੰਨੀਆਂ ਟਾਫੀਆਂ ਆ ਗਈਆਂ? 2500 ਟਾਫੀਆਂ ਉੱਤਰ ਆ ਗਿਆ। ਠੀਕ ਹੈ ਬੇਟਾ, ਤਾਂ 25 ਰੁਪਈਏ ਲਾਭ ਲੈਣ ਲਈ 125 ਰੁਪਈਏ ਲਾਭ ਲੈਣ ਲਈ ਕਿੰਨੀਆਂ ਟਾਫੀਆਂ ਵੇਚਣੀਆਂ ਪੈਣਗੀਆਂ? 2500 ਟਾਫੀਆਂ ਉੱਤਰ ਆ ਜਾਊਗਾ ਬੇਟਾ ਸਾਡਾ। ਤਾਂ ਬੇਟਾ ਆ D1 2500 ਟਾਫੀਆਂ ਦਿੰਦਾ ਪਿਆ, D1 ਨੂੰ ਅਸੀਂ ਐਜ਼ ਏ ਰਾਈਟ ਆਨਸਰ ਟਿਕ ਕਰ ਦਵਾਂਗੇ। ਠੀਕ ਹੈ ਬੇਟਾ, ਇਹ ਸੀਗਾ ਇਹਦਾ ਸਵਾਲ ਨੰਬਰ 56। ਅਗਲੇ ਸਵਾਲ ਆਪਾਂ ਅਗਲੀ ਵੀਡੀਓ ਵਿੱਚ ਸਾਂਝੇ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।